ਰਣਜੀਤ ਕੌਰ ਹੈ। ਤੋ ਮੈਂ ਕਮਿਸ਼ਨਰ ਸਾਹਿਬ ਵੱਲੋਂ ਆਪਣੇ ਘਰ ਪਰਿਵਾਰ ਦੀ ਸੇਫਟੀ ਦੀ ਅਪੀਲ ਕਰਦੀ ਹਾਂ ਕਿ ਜਿਸ ਮਕਾਨ 'ਚ ਮੈਂ ਰਹਿ ਰਹੀ ਹਾਂ, ਇਹ ਮਕਾਨ ਦਾ ਪਹਿਲੇ ਕੇਸ ਚੱਲਦਾ ਸੀ ਕੋਰਟ ਵਿੱਚ, ਲੜਾਈ ਝਗੜੇ ਦੇ ਥਰੂ ਕੋਰਟ 'ਚ ਕੇਸ ਪਹੁੰਚ ਗਿਆ ਅਤੇ ਸ਼੍ਰੀਮਾਨ ਅਦਾਲਤ ਵੱਲੋਂ ਇਹ ਜਦੋਂ ਕੇਸ ਚੱਲਦਾ ਸੀ ਮਕਾਨ ਦਾ, ਮੇਰੇ ਹੱਕ ਵਿੱਚ ਹੋ ਗਿਆ। ਅਤੇ ਹੁਣ ਮੈਨੂੰ ਇਸ ਮਕਾਨ ਦੀ ਸਟੇਅ ਮਿਲ ਚੁੱਕੀ ਆ, ਮੇਰੇ ਹੱਕ 'ਚ ਹੋ ਚੁੱਕਾ ਪੂਰੀ ਤਰ੍ਹਾਂ ਤੇ, ਜਾਣੀ ਕਿ ਮੇਰੇ ਹੱਕ 'ਚ ਹੋ ਚੁੱਕਾ ਹੈ। ਜਿਹੜੇ ਮੇਰੇ ਵਿਰੋਧੀ ਸੀ, ਜਿਨ੍ਹਾਂ ਦੇ ਨਾਲ ਮੇਰਾ ਕੇਸ ਚੱਲਦਾ ਸੀ, ਉਹਨਾਂ ਨੂੰ ਇਹ ਮਨਜ਼ੂਰ ਨਹੀਂ ਹੋਇਆ ਅਤੇ ਉਹਨਾਂ ਨੇ ਚੌਵੀ ਤਰੀਕ ਨੂੰ ਮੰਗਲਵਾਰ, ਬੁੱਧਵਾਰ ਦੋ ਦਿਨ ਮੇਰੇ ਘਰ ਕੀ ਹਮਲਾ ਕਰਵਾਇਆ ਕਿ ਮੇਰੇ ਘਰ ਵਿੱਚ ਉਹਨਾਂ ਨੇ ਕੁਛ ਨਿਹੰਗੇ ਨਿਹੰਗ ਜਥਾ ਭੇਜਿਆ ਕਿ ਕਬਜ਼ਾ ਲੈਣ ਦੀ ਨੀਅਤ ਵਿੱਚ ਮੇਰੇ ਘਰ ਆਏ। ਸਵੇਰੇ ਦਸ ਵਜੇ ਆਏ ਅਤੇ ਧੱਕੇ ਨਾਲ ਮੇਰੇ ਘਰ ਗੇਟ ਦੇ ਖੋਲ੍ਹ ਕੇ ਅੰਦਰ ਵੜ ਗਏ ਅਤੇ ਉਹ ਕਹਿਣ ਲੱਗੇ, ਬੀਬੀ ਇਹ ਮਕਾਨ ਸਾਡਾ, ਮਕਾਨ ਤੋਂ ਬਾਹਰ ਨਿਕਲ ਜਾ। ਅਤੇ ਮੈਂ ਕਿਹਾ, ਨਹੀਂ, ਇਹ ਮਕਾਨ ਤੁਹਾਡਾ ਕਿੱਦਾਂ ਵਾ? ਉਹ ਮੈਨੂੰ ਕਹਿਣ ਲੱਗੇ ਕਿ ਮੇਜਰ ਸਿੰਘ ਨਿ- ਨਿਸ਼ਾਨੇ ਪੰਥ ਆ ਕੋਈ ਅਤੇ ਉਹ ਬਾਬਾ ਜੀ ਉਹਦੇ ਨਾਂ 'ਤੇ ਜ਼ਮੀਨ ਹੋ ਚੁੱਕੀ ਆ। ਅਤੇ ਮੈਂ ਸੁਣ ਕੇ ਤਾਂ ਬਹੁਤ ਹੈਰਾਨ ਹੋਈ ਵੀ ਇਹ ਤਾਂ ਕੋਰਟ ਮੈਟਰ ਆ, ਰਜਿਸਟਰਾਂ ਦੇ ਨਾਲ ਨਹੀਂ ਹੋ ਸਕਦੀ ਆ। ਫਿਰ ਉਹਨਾਂ ਕਿਹਾ, ਬੀਬੀ ਤੂੰ ਬਾਹਰ ਨਿਕਲ, ਧੱਕੇ ਮਾਰ ਕੇ ਬਾਹਰ ਕੱਢਾਂਗੇ। ਪਹਿਲਾਂ ਆਪਾਂ ਡਰ ਗਏ, ਉਹਨਾਂ ਦੇ ਬਾਣੇ ਵੱਲ ਵੇਖ ਕੇ ਸਤਿਕਾਰ ਕੀਤਾ, ਉਹਨਾਂ ਨੂੰ ਬਿਠਾਇਆ, ਬੈਠੋ ਬਾਬਾ ਜੀ ਬੈਠੋ, ਕੋਈ ਗੱਲ ਨਹੀਂ, ਜੇ ਮਕਾਨ ਤੁਹਾਡਾ ਤਾਂ ਕੋਈ ਨਹੀਂ, ਬੈਠੇ ਗੱਲ ਕਰਦੇ ਹਾਂ। ਤੇ ਇਸ ਤਰ੍ਹਾਂ ਮਤਲਬ ਅੜ ਕੇ ਬੈਠੇ ਰਹੇ, ਗਾਲੀ ਗਲੋਚ ਕਰਦੇ ਰਹੇ, ਧੱਕੇ ਮਾਰਦੇ ਰਹੇ, ਮਕਾਨ 'ਚੋਂ ਬਾਹਰ ਨਿਕਲੋ, ਬਾਹਰ ਨਿਕਲੋ, ਮਕਾਨ ਸਾਡਾ ਵਾ। ਉਸ ਟਾਈਮ ਅਸੀਂ ਮਤਲਬ ਫੋਨ ਵੀ ਕੀਤਾ, ਇੱਕ ਸੌ ਗਿਆਰਾਂ ਨੰਬਰ 'ਤੇ ਫੋਨ ਕੀਤਾ, ਪੁਲਿਸ ਆਈ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਬਹੁਤ ਜ਼ਿਆਦਾ ਮਦਦ ਦਿੱਤੀ ਗਈ ਆ। ਇੱਥੇ ਆ ਕੇ ਸਾਰਾ ਪੁਲਿਸ ਪ੍ਰਸ਼ਾਸਨ ਆ ਕੇ ਬੈਠਾ ਰਿਹਾ, ਐਸ ਐਚ ਓ ਸਾਹਿਬ ਸਭ ਬੈਠੇ ਰਹੇ ਇੱਥੇ ਆ ਕੇ ਕਿ ਸਾਨੂੰ ਕੋਈ ਇਹ ਨੁਕਸਾਨ ਨਾ ਪਹੁੰਚਾਉਣ। ਇਸ ਵਜੋਂ ਉਹਨਾਂ ਵੀ ਪੁਲਿਸ ਨੇ ਵੀ ਬਹੁਤ ਉਹਨਾਂ ਨੂੰ ਸਮਝਾਇਆ ਵੀ ਇਹ ਮਕਾਨ ਬੀਬੀ ਦਾ। ਉਹਨਾਂ ਮੇਰੇ ਕਾਗਜ਼ ਪੱਤਰ ਸਾਰੇ ਵੇਖਿਆ ਵੀ ਮਕਾਨ ਬੀਬੀ ਦਾ, ਤੁਸੀਂ ਮਕਾਨ 'ਚ ਚੱਲ ਜਾਓ। ਕਹਿੰਦੇ ਨਹੀਂ, ਅਸੀਂ ਕਬਜ਼ਾ ਲੈਣ ਆਏ ਹਾਂ, ਮਕਾਨ ਸਾਡਾ, ਸਾਡੇ ਕੋਲ ਰਜਿਸਟਰੀ ਹੈ, ਸਾਡੇ ਕੋਲ ਐ। ਝੂਠ ਬੋਲਦੇ ਰਹੇ, ਪੁਲਿਸ ਨੂੰ ਗੁੰਮਰਾਹ ਕਰਦੇ ਰਹੇ। ਤੇ ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਧੱਕੇ ਧੁੱਕੇ ਮਾਰ ਕੇ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਮਤਲਬ ਰਾ- ਰਾਤ ਤੱਕ ਬੈਠੇ ਰਹੇ, ਫਿਰ ਉਹਨਾਂ ਨੂੰ ਬਾਹਰ ਕੱਢਿਆ। ਅਗਲੇ ਦਿਨ ਬੁੱਧਵਾਰ ਫਿਰ ਉਹਨਾਂ ਕੀ ਕੀਤਾ, ਸਾਰੀਆਂ ਮਤਲਬ ਜਨਾਨੀਆਂ ਲੈ ਕੇ ਨਿਹੰਗ ਸਾਹਿਬ ਫਿਰ ਸਾਡੇ ਘਰ ਆ ਵੜੇ ਨੇ। ਜਨਾਨੀਆਂ ਦੁਬਾਰਾ ਉਹਨਾਂ ਨੇ ਸਾਨੂੰ, ਮੇਰੀ ਧੀਆਂ ਨੂੰ, ਮੈਨੂੰ ਗਾਲੀ ਗਲੋਚ ਕਰਾਇਆ, ਗਾਲ ਮੰਦਾ ਬੋਲਿਆ, ਧੱਕੇ ਦਿੱਤੇ, ਬਾਹਰ ਕੱਢਿਆ, ਬੇਟੀ ਦੇ ਕੱਪੜੇ ਕੁੱਪੜੇ ਫਾੜੇ ਵੀ ਇਹ ਮਕਾਨ ਚੋਂ ਬਾਹਰ ਨਿਕਲ ਜਾਓ, ਬਾਹਰ ਨਿਕਲ ਜਾਓ। ਉਸੇ ਟਾਈਮ ਫਿਰ ਅਸੀਂ ਫੋਨ ਕੀਤਾ ਥਾਣਾ ਥਾਣਾ ਤੋਂ ਥਾਣੇ ਗਏ, ਬੀ ਡਿਵੀਜ਼ਨ ਸਾਰਾ ਸਟਾਫ ਆਇਆ ਤੋ ਉਹਨਾਂ ਨੇ ਆ ਕੇ ਬੜਾ ਸਮਝਾਇਆ, ਬੀਬੀਆਂ ਨੂੰ ਉਸੇ ਟਾਈਮ ਘਰੋਂ ਬਾਹਰ ਕੱਢਿਆ ਵੀ ਤੁਸੀਂ ਬਾਹਰ ਨਿਕਲ ਜਾਓ। ਬਾਬਿਆਂ ਨੂੰ ਸਮਝਾਇਆ ਵੀ ਇਹ ਮਕਾਨ ਦਾ ਤੁਸੀਂ ਕਬਜ਼ਾ ਨਾ ਕਰੋ, ਜੇ ਕੁਛ ਹੈਗਾ ਤਾਂ ਸਾਡੇ ਕੋਲ ਵਿਖਾਓ ਤੇ ਅਸੀਂ ਕ- ਬਹਿ ਕੇ ਗੱਲਬਾਤ ਕਰਦੇ ਹਾਂ। ਬਟ ਉਹਨਾਂ ਕੋਲ ਕੁਛ ਵੀ ਕਾਗਜ਼ ਨਹੀਂ ਸੀ, ਉਹ ਮਤਲਬ ਝੂਠ ਆਏ ਸੀ। ਔਰ ਜੋ ਬਾਬਾ ਮੇਜਰ ਸਿੰਘ ਜੀ ਆ, ਜੋ ਬਹੁਤ ਆਦਰ ਸਤਿਕਾਰਯੋਗ ਹੈ, ਉਹਨਾਂ ਦਾ ਨਾਮ ਬਦਨਾਮ ਕਰ ਰਹੇ ਸੀ। ਉਹਨਾਂ ਦੇ ਨਾਮ ਤੋਂ ਕਹਿ ਰਹੇ ਸਾਨੂੰ ਉਹਨਾਂ ਨੇ ਭੇਜਿਆ ਵਾ, ਇਹ ਜ਼ਮੀਨ ਡੇਰੇ ਦੇ ਨਾਮ ਹੋ ਚੁੱਕੀ ਆ। ਉਹ ਨਿਹੰਗਾਂ ਦੇ ਬੇਸ ਵਿੱਚ ਆ ਕੇ ਸਾਨੂੰ ਗੁੰਮਰਾਹ ਕਰਨ ਲਈ, ਸਾਨੂੰ ਪਰੇਸ਼ਾਨ ਕਰਨ ਲਈ ਤੇ ਸਾਨੂੰ ਮਤਲਬ ਬੇਟੀਆਂ ਔਰ ਮੈਨੂੰ ਮਤਲਬ ਇੰਨਾ ਜ਼ਿਆਦਾ ਉਹਨਾਂ ਨੇ ਬਦਨਾਮ ਕੀਤਾ ਵੀ ਇਹ ਹੋਰ ਜ਼ਿਆਦਾ ਕਰਨ ਲਈ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਆ। ਮੈਂ ਚਾਹੁੰਦੀ ਹਾਂ ਕਿ ਪੁਲਿਸ ਪ੍ਰਸ਼ਾਸਨ ਨੇ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਆ। ਕਮਿਸ਼ਨਰ ਸਾਹਿਬ ਵੱਲੋਂ ਮੈਂ ਚਾਹੁੰਦੀ ਕਿ ਇਹਨਾਂ ਤੇ ਮਤਲਬ ਐਫ ਆਈ ਦਰਜ ਹੋਵੇ, ਇਹਨਾਂ ਦੇ ਪਰਚੇ ਕੱਟੇ ਜਾਣ, ਇਹਨਾਂ ਕਿ ਮੈਨੂੰ ਔਰ ਮੇਰੇ ਬੇਟੇ ਨੂੰ ਇਨਸਾਫ ਦਿੱਤਾ ਜਾਵੇ, ਜੋ ਸਾਡੇ ਨਾਲ ਦੇਖੋ ਹਰਾਸਮੈਂਟ ਕੀਤਾ ਗਿਆ, ਸਾਨੂੰ ਬਦਨਾਮ ਕੀਤਾ ਗਿਆ।
ਹਨਾ। ਅਸੀਂ ਤੇ ਮਤਲਬ ਮਰਨ ਵਾਲੇ ਸੀ ਜੋ ਇਹਨਾਂ ਨੇ ਸਾਡੇ ਨਾਲ ਕੀਤਾ, ਹਨਾ, ਇੰਨਾ ਸਾਡਾ ਜੀਣਾ ਮੁਸ਼ਕਲ ਕੀਤਾ। ਜੇ ਅਸੀਂ ਮਰ ਜਾਂਦੇ ਜਾਂ ਹੁਣ ਵੀ ਸਾਡੇ ਤੇ ਦੁਬਾਰਾ ਵੀ ਇਹ ਐਕਸ਼ਨ ਹੁੰਦਾ ਵਾ, ਜਾਂ ਸਾਨੂੰ ਇਹੋ ਜਿਹਾ ਕੋਈ ਮਤਲਬ ਦੁਬਾਰਾ ਬੰਦੇ ਘਰ ਆਉਂਦੇ ਨੇ ਤਾਂ ਆਪਾਂ ਕੁਝ ਖਾ ਕੇ ਮਰ ਜਾਈਏ ਜਾਂ ਸਾਨੂੰ ਇਹ ਮਾਰ ਦੇਣ, ਤੇ ਇਹਦੀ ਜ਼ਿੰਮੇਵਾਰੀ ਬਿੰਦਾ ਦੇ ਔਰ ਜਿੰਨੇ ਇਹਨਾਂ ਦੇ ਵਿੱਚ ਨਾਮ ਹੈ, ਜਿੰਨੇ ਬੰਦੇ ਆ, ਉਹਨਾਂ ਉੱਪਰ ਹੋਣੀ ਚਾਹੀਦੀ ਆ। ਤੇ ਮੈਂ ਕਹਿੰਦੀ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਮੇਰੀ ਔਰ ਬਾਬਾ ਮੇਜਰ ਸਿੰਘ ਅੱਗੇ, ਜੋ ਨਿਸ਼ਾਨੇ ਪਤ ਖਾਲਸਾ ਦੇ ਬਾਬਾ ਜੀ ਨੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਬਾਬਾ ਜੀ, ਜੇ ਨਿਹੰਗ ਤੁਹਾਡਾ ਨਾਮ ਲੈ ਰਹੇ ਨੇ ਕਿ ਅਸੀਂ ਮੇਜਰ ਸਾਹਿਬ ਦੇ ਬੰਦੇ, ਬ- ਮੇਜਰ ਬਾਬਾ ਜੀ ਦੇ ਬੰਦੇ, ਬਾਬਾ ਜੀ ਤੁਸੀਂ ਵੀ ਇਹ ਧਿਆਨ ਰੱਖੋਗੇ, ਤੁਹਾਡੇ ਬੰਦੇ ਨੇ ਜੇ ਗਲਤ ਕਰ ਰਹੇ ਨੇ, ਤੁਸੀਂ ਵੀ ਇਹਨਾਂ ਨੂੰ ਦੇਖੋ, ਇਹਨਾਂ ਦਾ ਵੀ ਬਣਦੀ ਕਾਰਵਾਈ ਕਰਾਓ ਕਿ ਤੁਹਾਡਾ ਨਾਮ ਲੈ ਕੇ ਧੀਆਂ ਭੈਣਾਂ ਦੀ ਇੱਜ਼ਤ ਪੱਤ ਰੋਲਦੇ ਪਏ ਨੇ, ਬਦਨਾਮ ਕਰਦੇ ਪਏ ਨੇ, ਜੋ ਇਹ ਕਿਸੇ ਪੰਥ ਵਿੱਚ ਨਹੀਂ ਹੈ, ਤੁਸੀਂ ਤੁਹਾਡੀ ਇੱਜ਼ਤ ਨੂੰ ਖਰਾਬ ਕਰਦੇ ਪਏ ਨੇ ਬਾਬਾ ਮੇਜਰ ਸਿੰਘ ਜੀ।